ਨਮਸਕਾਰ ਤੇ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਤੇ ਪੰਜਾਬ ਦੀਆਂ ਅਹਿਮ ਖਬਰਾਂ ਲੈ ਕੇ। ਸਭ ਤੋਂ ਪਹਿਲਾਂ ਗੱਲ, ਮਾਨਸਾ ਦੇ ਕਸਬਾ ਬਰੇਟਾ ਦੇ ਵਿੱਚ ਸਕੂਲ ਵੈਨ ਤੇ ਕਾਰ ਦੀ ਆਮੋ ਸਾਹਮਣੇ ਟੱਕਰ ਹੋ ਗਈ ਹੈ, ਜਿਸ ਦੇ ਵਿੱਚ ਦਰਜਨ ਤੋਂ ਵੱਧ ਸਕੂਲੀ ਬੱਚੇ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਬੁੱਢਾ ਲਾਡਾ ਦੇ ਸਿਵਲ ਹਸਪੀਟਲ 'ਚ ਦਾਖਲ ਕਰਵਾਇਆ ਗਿਆ ਹੈ। ਟਰੱਕ ਟੱਕਰ ਜਿਹੜੀ ਇੰਨੀ ਜ਼ਬਰਦਸਤ ਸੀ ਕਿ ਆਸੇ-ਪਾਸੇ ਦੇ ਲੋਕਾਂ ਨੇ ਬੱਚਿਆਂ ਨੂੰ ਬਚਾਇਆ ਤੇ ਹਸਪੀਟਲ ਦੇ ਵਿੱਚ ਪਹੁੰਚਾ ਦਿੱਤਾ ਹੈ। ਤਾਂ ਸਕੂਲ ਬੱਸ ਤੇ ਕਾਰ ਦੀ ਜ਼ਬਰਦਸਤ ਟੱਕਰ ਹੋ ਗਈ ਹੈ, ਦਰਜਨ ਤੋਂ ਵੱਧ ਸਕੂਲੀ ਬੱਚੇ ਜਿਹੜੇ ਨੇ ਉਹ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਲੋਕਾਂ ਨੇ ਬੱਚਿਆਂ ਨੂੰ ਬਚਾਇਆ, ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਹੈ। ਤਾਂ ਸਕੂਲ ਦੀ ਜਿਹੜੀ ਇਹ ਬੱਸ ਦੱਸੀ ਜਾ ਰਹੀ ਹੈ, ਮਾਨਸਾ 'ਚ ਭਿਆਨਕ ਸੜਕ ਹਾਦਸਾ ਹੋਇਆ ਹੈ। ਸਕੂਲ ਬੱਸ ਦੀ ਜਿਹੜੀ ਹੈਗੀ ਹੈ ਉਹ ਹਾਦਸੇ ਦਾ ਸ਼ਿਕਾਰ ਹੋ ਗਈ। ਸਕੂਲ ਬੱਸ ਤੇ ਕਾਰ ਦੇ ਵਿਚਾਰ ਟੱਕਰ ਹੋਈ ਹੈ।
ਚੱਲ ਕੇ ਉਹ ਯੂ ਟਰਨ ਕਰ ਰਹੀ ਸੀ ਗੱਡੀ, ਫੁੱਟਪਾਥ ਟੱਪ ਰਹੀ ਸੀ। ਅੱਛਾ। ਟੱਪ ਕੇ ਉਦੋਂ ਬਾਅਦ ਪਤਾ ਨਹੀਂ ਕਿਹੜੀ ਗੱਡੀ ਆਈ ਹੈ, ਪਤਾ ਨਹੀਂ ਬਰੀਜਾ ਸੀ, ਪਤਾ ਨਹੀਂ ਕਿਹੜੀ ਸੀ, ਉਹਦੀ ਸਪੀਡ ਜ਼ਿਆਦਾ ਸੀਗੀ, ਉਹਦੇ ਲੈ ਕੇ ਗੱਡੀ ਮਾਰੀ ਹੈ। ਗੱਡੀ ਇੱਧਰ ਜਾਂਦੀ ਜਾਂਦੀ ਹੈ, ਇੱਧਰ ਮੂੰਹ ਘੁਮਾ ਕੇ ਸਕੂਲ ਵੈਨ ਫੇਰ ਪਲਟਾ।
ਤੇਰੇ ਬੱਚੇ ਵੀ ਹੈਗੇ ਵਿੱਚ?
ਮੇਰੇ ਤਿੰਨ ਬੱਚੇ ਨੇ, ਦੋ ਬੇਟੀਆਂ ਨੇ, ਇੱਕ ਬੇਟਾ।
ਕਿਵੇਂ ਨੇ ਬੱਚੇ ਤੇਰੇ?
ਬੱਚੇ ਵੱਡੀ ਬੇਟੀ ਦੇ ਸੱਟ ਆਈ, ਛੋਟ ਬੇਟੇ ਦੇ।
ਟੋਟਲ ਬੱਚੇ ਕਿੰਨੇ ਸੀ ਵੈਨ 'ਚ?
ਉਹ ਦੇਖਣੇ ਪੈਣਗੇ ਜੀ ਉਹਨਾਂ। ਉਹ ਰਫਤਾਰ 'ਚ ਸੀ ਜਿਹੜੀ ਆ ਰਹੀ ਸੀ, ਆਪਣੀ ਸਕੂਲ ਵੈਨ ਸੀ ਜਿਹੜਾ ਬਿਲਕੁਲ ਸਲੋ ਸੀਗੀ, ਇਹ ਫੁੱਟਪਾਥ ਪਾਸ ਕਰ ਗਈ ਸੀ।
ਓਕੇ।
ਹਾਂ, ਹੋਇਆ ਕਿੱਥੇ ਵੈਸੇ? ਇਹ ਜਾਖਲ ਰੋਡ ਤੇ ਹੋਇਆ ਜੀ, ਬਰੇਟੇ।
ਤਾਂ ਇਸ ਹਾਦਸੇ ਬਾਰੇ ਪੂਰੀ ਜਾਣਕਾਰੀ ਸਾਂਝੀ ਕਰਨ ਲਈ ਸਾਡੇ ਨਾਲ ਪੱਤਰਕਾਰ ਸਾਡੇ ਭੁਪਿੰਦਰ ਜੁੜ ਗਏ ਨੇ। ਭੁਪਿੰਦਰ, ਕੀ ਜਾਣਕਾਰੀ ਹੈ? ਸਕੂਲੀ ਬੱਸ ਜਿਹੜੀ ਹੈ ਉਹ ਸ਼ਿਕਾਰ ਹੋ ਗਈ ਹੈ ਹਾਦਸੇ ਦਾ, ਕਿੰਨੇ ਬੱਚੇ ਜਿਹੜੇ ਨੇ ਜ਼ਖਮੀ ਦੱਸੇ ਜਾ ਰਹੇ ਨੇ?
ਜੀ ਪੁਸ਼ਪਾ, ਤੁਹਾਨੂੰ ਦੱਸਦਾ, ਸਵੇਰ ਦਾ ਟਾਈਮ ਸੀਗਾ ਜਦੋਂ ਇੱਕ ਸਕੂਲ ਦੀ ਜਿਹੜੀ ਵੈਨ ਸੀ ਉਹ ਸਕੂਲ ਵਾਸਤੇ ਬੱਚਾ ਲੈ ਕੇ ਜਾ ਰਹੀ ਸੀ, ਅੱਗਿਓਂ ਇੱਕ ਕਾਰ ਆ ਰਹੀ ਸੀ ਬਰੀਜਾ, ਉਸ ਦੇ ਵਿੱਚ ਜਾ ਕੇ ਧੁੰਦ ਕਾਰਨ ਟਕਰਾ ਗਈ ਔਰ ਟੱਕਰ ਇੰਨੀ ਜ਼ਬਰਦਸਤ ਸੀ ਕਿ ਲੋਕ ਜਿਹੜੇ ਨੇੜੇ ਨੇੜੇ ਤੇੜੇ ਨਜ਼ਦੀਕ ਲੋਕ ਖੇਤਾਂ ਵਿੱਚ ਕੰਮ ਕਰਦੇ, ਉਹਨਾਂ ਨੇ ਆ ਕੇ ਭੱਜ ਕੇ ਬੱਚਿਆਂ ਨੂੰ ਵਿੱਚੋਂ ਕੱਢਿਆ। ਕੱਢਣ ਤੋਂ ਬਾਅਦ ਉਹਨਾਂ ਨੂੰ ਸਿਵਲ ਹਸਪਤਾਲ ਬੁਢਲਾਡਾ ਦੇ ਵਿੱਚ ਲਿਆ ਕੇ ਦਾਖਲ ਕਰ ਦਿੱਤਾ ਗਿਆ ਔਰ ਛੋਟੇ ਛੋਟੇ ਬੱਚੇ ਸੀਗੇ, ਇਹਨਾਂ ਦੀ ਕਾਫੀ ਹਾਲਤ ਜਿਹੜੀ ਹੈ ਉਹ ਕਈ ਬੱਚਿਆਂ ਦੇ ਵਿੱਚ ਗੰਭੀਰ ਹੈ।
ਜੀ
ਇਸ ਵਾਸਤੇ ਹਜੇ ਪੁਲਿਸ ਬੋਲਣ ਨੂੰ ਕੁਝ ਤਿਆਰ ਨਹੀਂ ਹੈ, ਕਿਉਂਕਿ ਪੁਲਿਸ ਕਹਿੰਦੀ ਹਜੇ ਅਸੀਂ ਜਾਂਚ ਕਰਾਂਗੇ, ਜਾਂਚ ਕਰਨ ਤੋਂ ਬਾਅਦ ਹੀ ਕੁਝ ਅਸੀਂ ਦੱਸ ਸਕਦੇ ਹਾਂ। ਇਹ ਜਿਹੜਾ ਹਾਦਸਾ ਹੋਇਆ, ਇਹ ਬੱਚਿਆਂ ਦਾ ਜਿਹੜਾ ਜਲਦੀ ਲੈ ਕੇ ਆਉਣਾ, ਬੱਚਿਆਂ ਨੂੰ ਸਕੂਲ ਦੇ ਵਿੱਚ ਟਾਈਮ ਸਿਰ ਭੇਜਣਾ ਤੇ ਧੁੰਦ ਦੇ ਮੌਸਮ ਖਰਾਬ ਹੋਣ ਕਰਕੇ ਬੱਚੇ ਦੀ ਜਲਦਬਾਜ਼ੀ ਤੇ ਉਧਰੋਂ ਜਿਹੜੇ ਗੱਡੀ ਵਾਲੇ ਆ, ਅੱਜ ਕੱਲ੍ਹ ਗੱਡੀਆਂ ਵੀ ਜ਼ਿਆਦਾ ਤੇਜ਼ੀ ਹੋਣ ਕਾਰਨ ਅੱਗੇ ਨਾ ਧਿਆਨ ਦੇਣ ਕਾਰਨ ਇਹ ਬਹੁਤ ਖਤਰਨਾਕ ਹਾਦਸਾ ਵਾਪਰਿਆ ਹੈ।
ਜੀ
ਇਸ ਨਾਲ ਮਾਂ-ਬਾਪ ਬੜੇ ਗੰਭੀਰ ਨੇ, ਕਹਿ ਰਹੇ ਕਹਿ ਰਹੇ ਨੇ ਵੀ ਸਾਡੇ ਬੱਚੇ ਜਿਹੜੇ ਅਸੀਂ ਸੇਫਟੀ ਵਾਸਤੇ ਜਿਹੜੀਆਂ ਗੱਡੀਆਂ ਦੇ ਵਿੱਚ ਭੇਜ ਰਹੇ ਹਾਂ, ਪਰੰਤੂ ਜਦੋਂ ਇਸ ਤਰ੍ਹਾਂ ਐਕਸੀਡੈਂਟ ਹੋ ਜਾਂਦਾ ਸਾਡੇ ਵੀ ਮਨ ਇਸ ਤਰ੍ਹਾਂ ਡੋਲ ਜਾਂਦੇ ਨੇ। ਹੁਣ ਅੱਗੇ ਜਿਹੜਾ ਹੈਗਾ ਉਹ ਟ੍ਰੀਟਮੈਂਟ ਚੱਲ ਰਹੀ ਹੈ ਬੁਢਲਾਡਾ ਸਿਵਲ ਹਸਪਤਾਲ ਦੇ ਵਿੱਚ।
ਜੀ
ਜੀ ਪੁਸ਼ਪਾ।
ਭੁਪਿੰਦਰ, ਇਹ ਕਿਹਦੀ ਗਲਤੀ ਦੱਸੀ ਜਾ ਰਹੀ ਹੈ? ਬੱਸ ਡਰਾਈਵਰ ਜਿਹੜਾ ਸੀਗਾ ਉਸਨੇ ਲਾਪਰਵਾਹੀ ਕੀਤੀ ਜਾਂ ਫਿਰ ਕਾਰ ਜਿਹੜੀ ਸੀਗੀ ਉਸ ਦੇ ਵੱਲੋਂ ਟੱਕਰ ਮਾਰੀ ਗਈ ਹੈ? ਲਾਪਰਵਾਹੀ ਕਿਸ ਦੀ ਜ਼ਿਆਦਾ ਦੱਸੀ ਜਾ ਰਹੀ ਹੈ?
ਜਿਹੜੀ ਉੱਥੇ ਪਤਾ ਲੱਗਾ ਸੁਣ ਕੇ ਵੀ ਕਾਰ ਵਾਲਾ ਜਦ ਜ਼ਿਆਦਾ ਤੇਜ਼ੀ ਰਫ਼ਤਾਰੀ ਦੇ ਨਾਲ ਆ ਰਿਹਾ ਸੀ। ਜ਼ਿਆਦਾਤਰ ਉੱਥੇ ਲੋਕ ਜਿਹੜੇ ਕਹਿ ਰਹੇ ਨੇ ਜਾਂ ਪੇਰੈਂਟਸ ਨਾਲ ਗੱਲਬਾਤ, ਉਹ ਇਹੀ ਕਹਿ ਰਹੇ ਨੇ ਵੀ ਇਹ ਜਿਹੜੀ ਬੱਸ ਵਾਲਾ ਸੀ, ਆਪਣਾ ਕਾਰ ਵਾਲਾ ਸੀ, ਉਸ ਦੀ ਹੀ ਗਲਤੀ ਕਾਰਨ ਉਹ ਤੋਂ ਆਊਟ ਆਫ ਕੰਟਰੋਲ ਹੋ ਗਈ ਕਾਰ, ਤਾਂ ਹੀ ਸੜਕ ਦਾ ਐਕਸੀਡੈਂਟ ਹੋਇਆ।
ਜੀ ਜੀ, ਬਹੁਤ ਬਹੁਤ ਧੰਨਵਾਦ ਭੁਪਿੰਦਰ ਤੁਹਾਡਾ, ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ ਦਰਸ਼ਕਾਂ ਦੇ ਨਾਲ।